ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਦੁਪੱਟਾ ਵਾਲੇ ਸੂਟ ਰਹਿਣਗੇ ਜੀ। ਅੱਜ ਅਸੀਂ ਤੁਹਾਡੇ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਦੁਪੱਟਿਆਂ ਵਾਲੇ ਸੂਟ ਲੈ ਕੇ ਆਏ ਹਾਂ। ਸੂਟ ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ ਆ ਤੇ ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਠੀਕ ਹੈ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਸਾਡੀ ਵੀਡੀਓ ਦਾ ਮਿਲ ਸਕੇ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਤੇ ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰੋਸ ਕਰਕੇ ਆਉਣਾ ਪਊਗਾ ਜੀ। ਉਹਦੀ ਰਾਈਟ ਸਾਈਡ, ਲੈਫਟ ਸਾਈਡ ਆਉਣਾ ਵਾਪਸ ਪੁਲ ਦੇ ਨੀਚੇ ਤੇ ਫਸਟ ਗਲੀ ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ ਤੇ ਤੁਸੀਂ ਰੇਲਵੇ ਪੁਲ ਨੂੰ ਕ੍ਰੋਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ, ਪੁਲ ਦੇ ਵਾਪਸ ਨੀਚੇ ਆਉਣਾ ਜੀ ਰਾਈਟ ਸਾਈਡ, ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ ਜੀ, ਫਸਟ ਗਲੀ ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਅਲੱਗ-ਅਲੱਗ ਤਰ੍ਹਾਂ ਦੇ ਦੁਪੱਟਾ ਸੂਟ ਲੈ ਕੇ ਆਏ ਹਾਂ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਪਹਿਲਾ ਸੂਟ ਚੈੱਕ ਕਰੋ ਜੀ, ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ ਸੂਟ ਰਹਿਣ ਵਾਲਾ ਜੀ। ਬ੍ਰਾਂਡਡ ਸੂਟ ਰਹੂਗਾ ਜੀ ਇਹ ਵਾਲਾ, ਠੀਕ ਹੈ ਜੀ। ਇਹ ਬ੍ਰਾਂਡਡ ਸੂਟ ਕਾ ਕੇਸਰ ਕਰਾਚੀ ਦਾ ਸੂਟ ਹੈ ਜੀ, ਠੀਕ ਹੈ ਜੀ। ਉੱਪਰ ਸਟੈਂਪ ਲੱਗੀ ਹੈ, ਕੇਸਰ ਕਰਾਚੀ ਦਾ ਸੂਟ ਰਹੂਗਾ ਜੀ। ਮਸਲੀਨ ਦਾ ਦੁਪੱਟਾ ਰਹੂਗਾ ਇਹਦੇ ਨਾਲ, ਬਹੁਤ ਹੀ ਪਿਆਰਾ ਜਿਹਾ ਮਸਲੀਨ ਦੁਪੱਟਾ। ਸੇਮ ਗ੍ਰੇ ਬੇਸ ਦੇ ਵਿੱਚ ਹੀ ਰਹੂਗੀ ਬਾਟਮ, ਇਹ ਵਾਲੀ ਰਹੂਗੀ ਜੀ ਬਾਟਮ ਗ੍ਰੇ ਬੇਸ ਦੇ ਵਿੱਚ। ਤੇ ਨੀਚੇ ਤੁਸੀਂ ਦੇਖ ਸਕਦੇ ਹੋ ਘੇਰੇ ਦਾ ਵਰਕ, ਘੇਰੇ ਤੇ ਬੜਾ ਸੋਹਣਾ ਜਿਹਾ ਡਿਜ਼ਾਈਨਰ ਜਿਹਾ ਫਲਾਵਰ ਬਣਿਆ ਹੋਇਆ ਤੇ ਨੀਡਲ ਵਰਕ ਹੋਇਆ ਜੀ। ਨਜ਼ਦੀਕ ਤੋਂ ਦੇਖੋ ਜੀ, ਘੇਰੇ ਦੇ ਉੱਪਰ ਨੀਡਲ ਵਰਕ ਹੋਇਆ, ਹੈਂਡ ਵਰਕ ਟੱਚ ਸੂਟ ਹੈ ਜੀ ਇਹ, ਨੀਡਲ ਵਰਕ ਹੈ। ਸਾਈਡ ਤੇ ਤੁਹਾਡੀਆਂ ਬਾਜ਼ੂ ਬਣੀਆਂ ਹੋਈਆਂ, ਉੱਪਰ ਨੈਕ ਕੋਲ ਵੀ ਇੱਕ ਫਲਾਵਰ ਆਊਗਾ, ਨੈਕ ਕੋਲ ਵੀ ਫਲਾਵਰ ਆਊਗਾ ਜੀ। ਨੀਡਲ ਵਰਕ ਹੋਇਆ ਉੱਪਰ ਇਹਦੇ, ਹੈਂਡ ਟੱਚ ਸੂਟ ਹੈ। ਸਾਈਡ ਤੇ ਵੀ ਫਲਾਵਰ ਬਣੇ ਹੋਏ ਆ ਬੜੇ ਪਿਆਰੇ ਜਿਹੇ, ਤੇ ਬੈਕ ਤੇ ਫਰੰਟ ਇਹਦੀ ਸੇਮ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਬੈਕ ਤੇ ਫਰੰਟ ਰਹਿਣ ਵਾਲੀ ਹੈ ਸੇਮ, ਤੇ ਦੁਪੱਟਾ ਤੁਹਾਨੂੰ ਮਿਲੂਗਾ ਜੀ ਇਹਦੇ ਨਾਲ ਮਸਲੀਨ ਦਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਚੈੱਕ ਕਰੋ ਜੀ। ਸੂਟ ਦੀ ਲੁੱਕ ਦੇਖੋ ਜੀ ਕਿੰਨੀ ਪਿਆਰੀ ਹੈ, ਬਹੁਤ ਪਿਆਰੀ ਲੁੱਕ ਹੈ। ਤੇ ਦੁਪੱਟੇ ਦੀ ਲੁੱਕ ਤੁਹਾਨੂੰ ਦਿਖਾਵਾਂਗੇ, ਬਿਲਕੁਲ ਸੌਫਟ ਮਸਲੀਨ ਦਾ ਰਹੂਗਾ ਜੀ ਦੁਪੱਟਾ। ਦੇਖੋ, ਚੈੱਕ ਕਰੋ ਜੀ, ਦੁਪੱਟੇ ਦਾ ਡਿਜ਼ਾਈਨ ਚੈੱਕ ਕਰੋ, ਦੇਖੋ ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਦੇਖੋ ਬਿਲਕੁਲ ਸੌਫਟ ਮਸਲੀਨ ਦਾ ਰਹੂਗਾ ਇਹਦੇ ਨਾਲ ਦੁਪੱਟਾ, ਤੇ ਹੈਂਡ ਟੱਚ ਨੀਡਲ ਵਰਕ ਵਾਲਾ ਸੂਟ ਹੈ। ਤੇ ਪ੍ਰਾਈਸ ਸਿਰਫ ਰਹੂਗੀ ਜੀ ਸਾਢੇ ਤੇਰਾਂ ਸੌ। ਸਾਢੇ ਤੇਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ, ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ, ਵਿਦ ਲੈਸ ਡਿਜ਼ਾਈਨ ਮਿਲੂਗਾ ਤੁਹਾਨੂੰ, ਗਰਲਿਸ਼ ਲੁੱਕ ਦੇ ਵਿੱਚ ਸੂਟ ਰਹਿਣ ਵਾਲਾ ਜੀ ਇਹ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ ਗਰਲਿਸ਼ ਲੁੱਕ ਦੇ ਵਿੱਚ। ਠੀਕ ਹੈ, ਨੀਚੇ ਦੇਖੋ ਜੀ, ਬਿਲਕੁਲ ਪਿਓਰ ਕਾਟਨ ਸਟੱਫ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ ਇਹ। ਨੀਚੇ ਦੇਖੋ ਜੀ, ਘੇਰੇ ਤੇ ਵੀ ਇਹਦੀ ਲੈਸ ਹੈ, ਬੈਕ ਸਾਈਡ ਵੀ ਲੈਸ ਹੈ। ਇਹ ਘੇਰੇ ਦੀ ਲੈਸ ਹੈ, ਇਹਦੀ ਬੈਕ ਸਾਈਡ ਵੀ ਲੈਸ ਹੈ ਘੇਰੇ ਦੇ, ਤੇ ਸਾਈਡ ਤੇ ਇਹਦੀ ਆ ਇਹ ਬਾਜ਼ੂ ਦੀ ਲੈਸ ਆ ਜੀ। ਠੀਕ ਹੈ ਜੀ, ਬਾਜ਼ੂ ਦੀ ਲੈਸ ਰਹਿਣ ਵਾਲੀ ਹੈ। ਦੁਪੱਟਾ ਇਹਦੇ ਨਾਲ ਬਿਲਕੁਲ ਮਿਲੂਗਾ ਜੀ। ਇਹ ਵਾਲਾ ਰਹੂਗੀ ਜੀ ਨਾਲ ਬਾਟਮ, ਤੇ ਬਾਟਮ ਉੱਪਰ ਵੀ ਤੁਹਾਨੂੰ ਲੈਸ ਮਿਲਣ ਵਾਲੀ ਹੈ। ਦੇਖੋ ਜੀ, ਬਾਟਮ ਉੱਪਰ ਵੀ ਲੈਸ ਹੈ, ਥੋੜਾ ਜਿਹਾ ਕਲਰ ਡਿਫਰੈਂਟ ਆ ਰਿਹਾ ਪਰ ਸੇਮ ਕਲਰ ਹੈ ਜੀ ਬਾਟਮ ਦਾ। ਤੇ ਇਹ ਵਾਲਾ ਰਹੂਗਾ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਕਾਟਨ ਦਾ ਦੁਪੱਟਾ ਰਹਿਣ ਵਾਲਾ ਜੀ। ਦੁਪੱਟਾ ਰਹੂਗਾ ਜੀ ਕਾਟਨ, ਬਹੁਤ ਹੀ ਪਿਆਰਾ ਜਿਹਾ, ਬਿਲਕੁਲ ਪਿਓਰ ਖੁੱਲਾ ਡੁੱਲਾ ਦੁਪੱਟਾ ਰਹੂਗਾ, ਲੈਸ ਲੱਗੀ ਹੈ ਦੁਪੱਟੇ ਦੇ। ਲੁੱਕ ਦੇਖੋ ਜੀ ਸੂਟ ਦੀ ਕਿੰਨੀ ਪਿਆਰੀ ਹੈ ਇਹਦੀ, ਤੇ ਗਰਲਿਸ਼ ਲੁੱਕ ਦੇ ਵਿੱਚ ਸੂਟ ਰਹਿਣ ਵਾਲਾ। ਇਹ ਵਾਲਾ ਰਹੂਗਾ ਜੀ ਦੁਪੱਟਾ, ਤੇ ਪ੍ਰਾਈਸ ਜਿਹੜੀ ਇਹਦੀ ਰਹਿਣ ਵਾਲੀ ਹੈ ਜੀ ਸਾਢੇ ਬਾਰਾਂ ਸੌ। ਸਾਢੇ ਬਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਤੁਹਾਨੂੰ ਲੁੱਕ ਦਿਖਾਵਾਂਗੇ ਸੂਟ ਦੀ ਕਿੱਦਾਂ ਦੀ ਹੈ। ਕੇਸਰ ਕਰਾਚੀ ਦਾ ਹੀ ਰਹੂਗਾ ਸੂਟ ਇਹ। ਦੇਖੋ ਜੀ, ਇਹ ਵਾਲੀ ਆਉਣੀ ਹੈ ਜੀ ਸੂਟ ਦੀ ਲੁੱਕ। ਠੀਕ ਹੈ ਜੀ, ਦੇਖੋ ਜੀ, ਐਦਾਂ ਦੀ ਸੂਟ ਦੀ ਲੁੱਕ ਆਉਣੀ ਹੈ। ਇਹ ਪੂਰੇ ਸੂਟ ਦੀ ਲੁੱਕ ਹੈ ਜੀ, ਦੇਖ ਸਕਦੇ ਹੋ, ਇਹ ਪੂਰੇ ਸੂਟ ਦੀ ਲੁੱਕ ਹੈ। ਕੇਸਰ ਕਰਾਚੀ ਦੇ ਰਹਿਣਗੇ ਸੂਟ, ਬ੍ਰਾਂਡਡ ਸੂਟ ਆ ਜੀ। ਸਾਢੇ ਬਾਰਾਂ ਸੌ ਦਾ ਪ੍ਰਾਈਸ ਰਹੂਗਾ ਜੀ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਮਿਲੂਗਾ ਇਹ ਵਾਲਾ, ਤੇ ਦੂਸਰਾ ਕਲਰ ਮਿਲੂਗਾ ਤੁਹਾਨੂੰ ਗ੍ਰੇ। ਦੂਸਰਾ ਕਲਰ ਸੌਰੀ ਗ੍ਰੇ ਨਹੀਂ ਹੈਗਾ ਇਹ, ਇਹ ਆਊਗਾ ਸਕਾਈ ਬਲੂ ਕਲਰ। ਦੇਖੋ ਜੀ, ਦੂਸਰਾ ਕਲਰ ਸਕਾਈ ਬਲੂ ਕਲਰ ਆਊਗਾ ਇਹਦਾ। ਲੁੱਕ ਦੇਖੋ ਜੀ ਐਦਾਂ ਆਉਣੀ ਹੈ ਸੂਟ ਦੀ, ਬਹੁਤ ਹੀ ਪਿਆਰੀ ਸੀ। ਦੁਪੱਟੇ ਉੱਪਰ ਲੈਸ ਲੱਗੀ ਹੋਈ ਹੈ, ਕਾਟਨ ਦਾ ਦੁਪੱਟਾ ਰਹੂਗਾ ਜੀ, ਬਾਜੂ ਉੱਪਰ ਲੈਸ ਆ, ਬ੍ਰਾਂਡਡ ਸੂਟ ਆ ਜੀ ਕੇਸਰ ਕਰਾਚੀ ਦਾ। ਠੀਕ ਹੈ ਜੀ, ਇਹ ਵਾਲੀ ਆਉਣੀ ਹੈ ਜੀ ਇਹ ਵਾਲੇ ਸੂਟ ਦੀ ਲੁੱਕ। ਠੀਕ ਹੈ ਜੀ, ਬ੍ਰਾਂਡਡ ਸੂਟ ਰਹਿਣ ਵਾਲੇ ਆ। ਪੈਂਟ ਪਲਾਜ਼ੋ ਬਣਾ ਲਓ, ਪੈਂਟ ਪਲਾਜ਼ੋ ਉੱਪਰ ਵੀ ਤੁਹਾਨੂੰ ਲੈਸ ਲੱਗੀ ਮਿਲੂਗੀ ਜੀ, ਬਾਜ਼ੂ ਉੱਪਰ ਲੈਸ ਮਿਲੂਗੀ ਜੀ। ਠੀਕ ਹੈ ਜੀ, ਕਾਫੀ ਲੈਸ ਹੈ ਇਦਾਂ ਦੀਆਂ ਕੋਸਟਲੀਆਂ, ਤਿੰਨ ਤਿੰਨ ਸੌ ਤੱਕ ਤਾਂ ਤੁਹਾਨੂੰ ਲੈਸ ਹੀ ਇਹਦੇ ਵਿੱਚ ਅਟੈਚ ਕੀਤੀ ਗਈ ਹੈ ਜੀ। ਸਿਰਫ ਸਾਢੇ ਬਾਰਾਂ ਸੌ ਦਾ ਸੂਟ ਰਹਿਣ ਵਾਲਾ ਜੀ ਇਹ। ਕਲਰ ਇਹ 'ਚ ਤੁਹਾਨੂੰ ਮਿਲਣਗੇ ਦੋ, ਤੇ ਡਿਜ਼ਾਈਨਰ ਜਿਹਾ ਸੂਟ ਰਹਿਣ ਵਾਲਾ ਇਹ। ਦੇਖੋ ਜੀ, ਸਾਢੇ ਬਾਰਾਂ ਸੌ ਦਾ ਰਹੂਗਾ ਜੀ ਸੂਟ। ਦੇਖੋ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ ਰਹਿਣ ਵਾਲਾ। ਦੇਖੋ ਜੀ, ਪਿਓਰ ਕਾਟਨ ਸਟੱਫ ਦੇ ਵਿੱਚ ਰਹੂਗਾ, ਕਰਾਚੀ ਦਾ ਇਹ ਵੀ, ਇਹ ਵੀ ਕਰਾਚੀ ਬ੍ਰਾਂਡ ਦਾ ਸੂਟ ਹੈ। ਨੀਚੇ ਦੇਖੋ ਬਹੁਤ ਪਿਆਰਾ ਨੀਚੇ ਘੇਰਾ ਬਣਿਆ ਹੋਇਆ, ਕਲਰ ਦੇਖੋ ਜੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਸਾਈਡ ਤੇ ਇਹਦੀ ਬਾਜ਼ੂ ਦਾ ਡਿਜ਼ਾਈਨ ਵੀ ਮਿਲੂਗਾ ਤੇ ਉੱਪਰ ਨੈਕ ਪੱਟੀ ਬਣੀ ਹੋਈ ਹੈ, hand work touch neck neck line ਬਣੀ ਹੋਈ ਜਿਹੜੀ।
ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਬੈਕ ਸਾਈਡ ਦੇਖੋ ਜੀ, ਬਹੁਤ ਪਿਆਰੀ ਜਿਹੜੀ ਬੈਕ ਸਾਈਡ ਰਹਿਣ ਵਾਲੀ ਹੈ ਤੇ ਕਾਟਨ ਦੀ ਹੀ ਨਾਲ ਬਾਟਮ ਰਹੂਗੀ। ਕੇਸਰ ਕਰਾਚੀ ਦਾ ਹੀ ਸੂਟ ਹੈ, ਸਾਰੇ ਬ੍ਰਾਂਡਡ ਸੂਟ ਰਹਿਣ ਵਾਲੇ ਆ ਜੀ ਇਹ ਨਾਲ। ਤੇ ਜੋ ਦੁਪੱਟਾ ਆਊਗਾ ਉਹ ਆਊਗਾ ਜੀ ਮਸਲੀਨ ਦਾ। ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ ਜੀ। ਦੇਖੋ, ਕੇਸਰ ਕਰਾਚੀ ਦੇ ਸੂਟ ਰਹਿਣਗੇ ਜੀ, ਬ੍ਰਾਂਡਡ ਸੂਟ ਹੈ ਕੇਸਰ ਕਰਾਚੀ ਦੇ। ਤੇ ਇਹਦੇ ਨਾਲ ਆਊਗਾ ਜੀ ਮਸਲੀਨ ਦਾ ਹੀ, ਕਾਟਨ ਮਸਲੀਨ ਦਾ ਦੁਪੱਟਾ ਆਉਣ ਵਾਲਾ ਇਹਦੇ ਨਾਲ। ਤੇ ਲੁੱਕ ਦੇਖੋ ਜੀ, ਬਹੁਤ ਪਿਆਰੀ ਸੂਟ ਦੀ ਆਉਣ ਵਾਲੀ ਹੈ। ਮੈਂ ਤੁਹਾਨੂੰ ਦੁਪੱਟਾ ਦਿਖਾਣੀ ਹੈ। ਦੇਖੋ ਜੀ, ਦੁਪੱਟੇ ਦੀ ਲੁੱਕ ਦੇਖੋ ਜੀ, ਸੂਟ ਦੀ ਲੁੱਕ ਦੇਖੋ। ਦੇਖੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਸੂਟ ਰਹਿਣ ਵਾਲਾ ਤੇ ਪ੍ਰਾਈਸ ਸਿਰਫ ਜਿਹੜੀ ਇਹਦੀ ਰਹਿਣ ਵਾਲੀ ਹੈ ਜੀ ਸਾਢੇ ਨੌ ਸੌ। ਸਾਢੇ ਨੌ ਸੌ ਦੇ ਤੁਸੀਂ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ ਜੀ। ਸਾਢੇ ਨੌ ਸੌ ਦੇ ਕੇਸਰ ਕਰਾਚੀ ਵਿਦ ਮਸਲੀਨ, ਕਾਟਨ ਮਸਲੀਨ ਦਾ ਦੁਪੱਟਾ ਤੇ designer suit, back front same ਰਹਿਣ ਵਾਲਾ ਜੀ ਇਹਦਾ। ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਇੱਕ ਗਾਜਰੀ ਕਲਰ। ਦੇਖੋ ਜੀ, ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ ਤੇ ਦੁਪੱਟਾ ਵੀ ਇਹਦਾ ਬਹੁਤ ਪਿਆਰਾ ਰਹਿਣ ਵਾਲਾ। ਦੁਪੱਟਾ ਵੀ ਤੁਹਾਨੂੰ ਖੋਲ ਕੇ ਦਿਖਾਵਾਂਗੇ ਅਸੀਂ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੂਗਾ ਜੀ। ਦੇਖੋ, ਚੈੱਕ ਕਰੋ ਜੀ, ਇਹ ਵਾਲੇ ਆਊਗੀ ਦੁਪੱਟੇ ਦੀ ਲੁੱਕ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਪ੍ਰਾਈਸ ਸਿਰਫ ਸਾਢੇ ਨੌ ਸੌ ਦੇ ਵਿੱਚ ਕੇਸਰ ਕਰਾਚੀ ਦੇ ਰਹਿਣਗੇ ਜੀ ਸੂਟ। ਅਗਲਾ ਸੂਟ ਦੇਖੋ ਜੀ, ਅਗਲਾ ਸੂਟ ਚੈੱਕ ਕਰੋ। ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ, ਇਹ ਪ੍ਰਗਤੀ ਬ੍ਰਾਂਡ ਦਾ ਰਹੂਗਾ ਜੀ। ਠੀਕ ਹੈ, ਚੈੱਕ ਕਰੋ ਜੀ, ਘੇਰਾ ਬਹੁਤ ਪਿਆਰਾ ਬਣਿਆ, ਨੀਡਲ ਵਰਕ ਹੋਇਆ ਘੇਰੇ ਉੱਪਰ। ਪ੍ਰਗਤੀ ਬ੍ਰਾਂਡ ਦਾ ਸੂਟ ਰਹਿਣ ਵਾਲਾ। ਸਾਈਡ ਤੇ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ, ਚੈੱਕ ਕਰੋ ਜੀ, ਸਟੈਂਪ ਮਿਲੂਗੀ ਜੀ ਪ੍ਰਗਤੀ ਬ੍ਰਾਂਡ ਦੀ। ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ। ਕਲਰ ਹੈਗਾ ਜੀ ਗੋਲਡਨ ਲੈਮਨ ਜਾਂ ਲਾਈਟ ਜਾਂ ਸਕਿਨ ਕਲਰ ਆਊਗਾ ਜੀ। ਬਹੁਤ ਹੀ ਪਿਆਰਾ ਜਿਹਾ ਘੇਰਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਇਹਦਾ। ਸਾਈਡ ਤੇ ਇਹਦੀਆਂ ਬਾਜ਼ੂ ਬਣੀਆਂ ਹੋਈਆਂ, ਬੈਕ ਫਰੰਟ ਰਹੂਗੀ ਸੇਮ, ਕਾਟਨ ਦੀ ਹੀ ਬਾਟਮ ਮਿਲਣ ਵਾਲੀ ਹੈ। ਇਹ ਵਾਲਾ ਰਹੂਗਾ ਜੀ ਇਹਦੀ ਬੈਕ ਤੇ ਹੈਂਡ ਵਰਕ ਸੂਟ ਹੈ ਜੀ, ਨੀਡਲ ਵਰਕ ਹੋਇਆ ਘੇਰੇ ਉੱਪਰ, ਚੈੱਕ ਕਰੋ ਜੀ, ਨੀਡਲ ਵਰਕ ਹੋਇਆ। ਤੇ ਦੁਪੱਟਾ ਵੀ ਇਹਦੇ ਨਾਲ ਰਹੂਗਾ ਜੀ ਮਸਲੀਨ ਦਾ, ਸਕਿਨ ਬੇਸ ਦੇ ਵਿੱਚ ਆਊਗਾ ਜੀ, ਮਸਲੀਨ ਦਾ ਹੀ ਰਹੂਗਾ ਦੁਪੱਟਾ। ਦੇਖੋ ਜੀ, ਇਹ ਵਾਲਾ ਰਹੂਗਾ ਜੀ ਮਸਲੀਨ ਦਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ। ਦੋਨੋਂ ਸਾਈਡ ਐਡਾ ਬਾਰਡਰ ਬਣੇ ਹੋਏ ਆ, ਬਾਰਡਰ ਤੇ ਆਊਗਾ ਡਿਜ਼ਾਈਨ। ਠੀਕ ਹੈ ਜੀ, ਸੋਬਰ ਸਿੰਪਲ ਸੂਟ ਰਹੂਗਾ ਜੀ। ਠੀਕ ਹੈ ਜੀ, ਪ੍ਰਾਈਸ ਜਿਹੜੀ ਇਹਦੀ ਰਹੂਗੀ ਜੀ ਤੇਰਾਂ ਸੌ ਰੁਪਏ ਰਹਿਣ ਵਾਲੀ ਹੈ। ਚੈੱਕ ਕਰੋ, ਤੇਰਾਂ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਮਸਲੀਨ ਦਾ ਦੁਪੱਟਾ ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ।
ਅਗਲੇ ਸੂਟ ਚੈੱਕ ਕਰੋ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਉੱਪਰ ਨੈਕ ਬਣਿਆ ਸੋਹਣਾ ਜਿਹਾ ਨੈਕ ਬਣਿਆ ਹੋਇਆ, ਦੇਖੋ ਜੀ, ਬਹੁਤ ਪਿਆਰਾ ਨੈਕ ਬਣਿਆ ਹੋਇਆ ਜੀ। ਕੰਥਾ ਵਰਕ ਦੇ ਵਿੱਚ ਸੂਟ ਰਹੂਗਾ ਜੀ, ਬਿਲਕੁਲ ਪਿਓਰ ਕਾਟਨ ਸਟਾਫ ਰਹੂਗਾ। ਬਾਟਮ ਜੈਪੁਰੀ ਸਟਾਈਲ ਦਾ ਸੂਟ ਹੈ। ਇਹ ਵਾਲੀ ਰਹੂਗੀ ਜੀ ਬਾਟਮ। ਬਾਟਮ ਦਾ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਇਹ ਵਾਲਾ ਰਹੂਗਾ ਜੀ ਇਹਦਾ ਦੁਪੱਟਾ। ਬੈਕ ਇਹਦੀ ਇਦਾਂ ਦੀ ਆਉਣ ਵਾਲੀ ਹੈ। ਡਿਜ਼ਾਈਨਰ ਜਿਹਾ ਸੂਟ ਹੈ ਜੀ, ਠੀਕ ਹੈ ਜੀ। ਇੱਕ ਇਹਦੇ 'ਚ ਸੂਟ ਆਊਗਾ ਜੀ, ਜਿਵੇਂ ਇਹਦੀ ਸ਼ਰਟ ਬਣੀ ਹੋਈ ਹੈ ਪੀਚ ਜਿਹੇ ਕਲਰ, ਗਾਜਰੀ ਜਿਹੇ ਕਲਰ 'ਚ, ਤੇ ਦੂਸਰੀ ਸ਼ਰਟ ਆਊਗੀ ਜੀ ਗ੍ਰੇ। ਬਾਟਮ ਤੁਹਾਨੂੰ ਅਲੱਗ ਮਿਲੂਗੀ, ਜੋ ਵੀ ਤੁਹਾਨੂੰ ਦਿਖਾ ਦਿੰਦੇ ਆ। ਕਲਰ ਥੋੜਾ ਜਿਹਾ ਚੇਂਜ ਆ ਉਹ। ਦੇਖੋ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ। ਦੁਪੱਟੇ ਦੀ ਲੁੱਕ ਦੇਖੋ ਜੀ ਕਿੰਨੀ ਪਿਆਰੀ ਹੈ, ਬਿਲਕੁਲ ਕਾਟਨ ਸਟੱਫ ਦੇ ਵਿੱਚ ਰਹੂਗਾ, ਕਾਟਨ ਦਾ ਦੁਪੱਟਾ ਰਹਿਣ ਵਾਲਾ। ਡਿਜ਼ਾਈਨ ਦੇਖੋ। ਤੇ ਇਹ ਵਾਲੀ ਆਊਗੀ ਜੀ ਨਾਲ ਬਾਟਮ। ਦੇਖੋ, ਇਹ ਬਾਟਮ ਆਉਣ ਵਾਲੀ ਹੈ, ਸੇਮ ਇਹੀ ਡਿਜ਼ਾਈਨ ਬਣਿਆ ਹੋਇਆ ਨੈਕ ਦੇ ਉੱਪਰ। ਪ੍ਰਾਈਸ ਇਹਦੀ ਸਾਢੇ ਸੱਤ ਸੌ ਰਹੂਗੀ ਜੀ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇਹਦੇ ਵਿੱਚ ਦੂਸਰਾ ਕਲਰ ਤੁਹਾਨੂੰ ਦਿਖਾਵਾਂਗੇ। ਹਾਂਜੀ, ਇਹਦੇ ਵਿੱਚ ਦੂਸਰਾ ਕਲਰ ਚੈੱਕ ਕਰ ਸਕਦੇ ਹੋ ਜੀ। ਇਹ ਵਾਲਾ ਆਊਗਾ ਜੀ, ਇਹਦੇ ਵਿੱਚ ਸ਼ਰਟ ਗ੍ਰੇ ਬਣੀ ਹੋਈ ਹੈ, ਬਸ ਇਹਦੀ ਇਹੀ ਚੇਂਜ ਆ। ਇਹਦੀ ਸ਼ਰਟ ਬਣੀ ਹੋਈ ਹੈ ਜੀ ਗ੍ਰੇ। ਦੇਖੋ, ਇਹ ਗ੍ਰੇ ਸ਼ਰਟ ਬਣੀ ਹੋਈ ਹੈ ਤੇ ਇਹਦੇ ਨਾਲ ਬਾਟਮ ਜਿਹੜਾ ਦੁਪੱਟਾ ਵੀ ਇਹ ਵਾਲਾ ਆਊਗਾ ਤੇ ਗਾਜਰੀ ਜਿਹੀ ਸ਼ੇਡ ਚ ਆਊਗਾ ਜੀ ਇਹਦਾ ਸ਼ਰਟ। ਦੇਖੋ ਜੀ, ਅਗਲਾ ਸੂਟ ਚੈੱਕ ਕਰੋ। ਇਹ ਵਾਲਾ ਸੂਟ ਚੈੱਕ ਕਰੋ ਜੀ, ਉੱਪਰ ਨੈਕ ਲਾਈਨ ਬਣੀ ਹੋਈ ਹੈ। ਇਹ ਵਾਲਾ ਰਹੂਗਾ ਜੀ ਇਹਦੇ ਨਾਲ ਪੈਂਟ ਪਲਾਜ਼ੋ ਜਾਂ ਬਾਟਮ ਬਣਾ ਲਓ, ਵਰਕ ਵਾਲੀ ਬਾਟਮ ਰਹੂਗੀ ਜੀ। ਕਾਟਨ ਦਾ ਰਹੂਗਾ ਇਹਦੇ ਨਾਲ ਦੁਪੱਟਾ। ਪ੍ਰਾਈਸ ਸਿਰਫ ਰਹੂਗੀ ਇਹਦੀ ਛੇ ਸੌ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਛੇ ਸੌ ਰੁਪਏ। ਦੇਖੋ ਜੀ, ਇਹ ਵਾਲਾ ਆਊਗਾ ਜੀ ਦੁਪੱਟਾ ਇਹ ਨਾਲ ਕਾਟਨ ਦਾ, ਕਾਟਨ ਮਲ ਦਾ ਰਹੂਗਾ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਤੇ ਬਾਟਮ ਦੇਖੋ ਜੀ, ਬਾਟਮ ਉੱਪਰ ਤੁਹਾਨੂੰ ਵਰਕ ਮਿਲੂਗਾ। ਪ੍ਰਾਈਸ ਸਿਰਫ ਛੇ ਸੌ ਰੁਪਏ ਰਹੂਗਾ ਜੀ ਇਹਦੀ। ਇਹ ਵਾਲਾ ਚੈੱਕ ਕਰੋ ਜੀ। ਦੇਖੋ ਜੀ, ਇਹ ਵਾਲਾ ਚੈੱਕ ਕਰੋ, ਲੈਮਨ ਕਲਰ ਦੇ ਵਿੱਚ ਆਊਗਾ। ਉੱਪਰ ਨੈਕ ਪੱਟੀ ਬਣੀ ਹੋਈ ਹੈ, ਦੁਪੱਟਾ ਵੀ ਇਹਨਾਂ ਰਹੂਗਾ ਕਾਟਨ ਦਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੂਗਾ ਜੀ ਇਹਦੇ ਨਾਲ। ਪ੍ਰਾਈਸ ਸਿਰਫ ਇਹਦੀ ਰਹੂਗੀ ਸਾਢੇ ਪੰਜ ਸੌ। ਸਾਢੇ ਪੰਜ ਸੌ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹ ਵਾਲਾ ਦੇਖੋ ਦੁਪੱਟਾ ਬਹੁਤ ਹੀ ਪਿਆਰਾ ਜਿਹਾ, ਬਿਲਕੁਲ ਕਾਟਨ ਸਟਾਫ ਦੇ ਵਿੱਚ ਸੂਟ ਰਹਿਣ ਵਾਲਾ। ਉੱਪਰ ਨੈਕ ਬਣਿਆ ਹੋਇਆ, ਨੈਕ ਬਣਿਆ ਹੋਇਆ ਜੀ ਇਹਦਾ। ਇਹਦੇ ਵਿੱਚ ਇੱਕ ਮਿਲੂਗਾ ਤੁਹਾਨੂੰ parrot colour, light parrot colour ਵੀ ਮਿਲੂਗਾ।
ਠੀਕ ਹੈ ਜੀ। ਪ੍ਰਾਈਸ ਸਿਰਫ ਸਾਢੇ ਪੰਜ ਸੌ, ਸਾਢੇ ਪੰਜ ਸੌ ਰਹੂਗੀ ਜੀ ਇਹਦੀ ਪ੍ਰਾਈਸ। ਕਲਰ ਆ ਰਿਹਾ ਡਲ ਪਰ ਪੈਰਟ ਸ਼ੇਡ ਦੇ, ਲਾਈਟ ਪਿਸਤਾ ਪੈਰਟ ਸ਼ੇਡ ਹੈ ਜੀ। ਇਹਦੇ ਉੱਪਰ ਕਰੋਸ਼ੀਏ ਦੇ ਨਾਲ ਲੱਗੀ ਹੋਈ ਹੈ ਜੀ ਲੈਸ। ਦੇਖੋ ਜੀ, ਕਰੋਸ਼ੀਆ ਹੋਇਆ ਦੁਪੱਟੇ ਦੀ ਫੋਰ ਸਾਈਡ ਤੇ ਬਹੁਤ ਪਿਆਰਾ ਸੂਟ ਹੈ ਜੀ ਇਹ। ਡਿਜ਼ਾਈਨ ਡਿਜ਼ਾਈਨਰ ਜਾਂ ਪਿਆਰਾ ਜਿਹਾ, ਸਾਢੇ ਪੰਜ ਸੌ ਦੀ ਪ੍ਰਾਈਸ ਰਹਿਣ ਵਾਲੀ ਹੈ। ਬਿਲਕੁਲ ਪਿਓਰ ਕਾਟਨ ਤੇ ਦੁਪੱਟਾ ਵੀ ਪੂਰਾ ਖੁੱਲਾ ਡੁੱਲਾ ਰਹਿਣ ਵਾਲਾ ਜੀ। ਅਗਲਾ ਸੂਟ ਚੈੱਕ ਕਰੋ ਜੀ। ਇਹ ਆਊਗਾ ਜੀ, ਇਹ ਵੀ ਬਹੁਤ ਪਿਆਰਾ ਡਿਜ਼ਾਈਨਰ ਬੁਟੀਕ ਸਟਾਈਲ ਦੇ ਵਿੱਚ ਰਹੂਗਾ ਜੀ ਸੂਟ। ਦੇਖੋ, ਬਹੁਤ ਹੀ ਪਿਆਰਾ ਜਿਹਾ ਬੁਟੀਕ ਸਟਾਈਲ ਦੇ ਵਿੱਚ ਸੂਟ ਰਹਿਣ ਵਾਲਾ। ਚੈੱਕ ਕਰੋ ਜੀ, ਨੈਕ ਉੱਪਰ ਬਹੁਤ ਸੋਹਣਾ ਲੈਸਾਂ ਦੇ ਨਾਲ ਨੈਕ ਰੈਡੀ ਹੋਇਆ। ਨੀਚੇ ਦੇਖ ਸਕਦੇ ਹੋ ਘੇਰਾ ਪੱਟੀ ਬਣੀ ਹੋਈ ਹੈ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਕੋਰਾ ਕਾਟਨ ਦੀ ਪੈਚ ਵਰਕ ਵਾਲੀ ਬਾਟਮ। ਠੀਕ ਹੈ ਜੀ, ਕੋਰਾ ਕਾਟਨ ਦੀ ਪੈਚ ਵਰਕ ਵਾਲੀ ਰਹੂਗੀ ਜੀ ਬਾਟਮ। ਚੈੱਕ ਕਰੋ ਜੀ, ਸਟ੍ਰੇਟ ਬਾਟਮ ਬਣੂਗੀ, ਐਦਾਂ ਡਿਜ਼ਾਈਨ ਆਉਣਾ ਬਾਟਮ ਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆਉਣਾ ਬਾਟਮ ਦਾ ਤੇ ਕੋਰਾ ਕਾਟਨ ਦਾ ਰਹੂਗਾ ਜੀ ਦੁਪੱਟਾ। ਠੀਕ ਹੈ ਜੀ, ਉੱਪਰ ਇਹਦੇ ਜਿਹੜਾ ਪੇਂਟ ਹੋਇਆ ਜੀ, ਦੁਪੱਟੇ ਉੱਪਰ ਵੀ ਬਲੌਕ ਪੇਂਟਿੰਗ ਹੋਈ ਹੈ ਤੇ ਪੈਚ ਵਰਕ ਵੀ ਹੋਇਆ। ਦੇਖੋ, ਸੈਂਟਰ ਦੇ ਵਿੱਚ ਪੂਰਾ ਪੈਚ ਵਰਕ ਹੋਇਆ। ਪੈਚ ਵਰਕ ਐਦਾਂ ਨਹੀਂ ਹੈਗਾ ਵੀ ਸਿੱਧਾ ਹੀ ਲਗਾਇਆ ਹੋਇਆ ਸੀਨ ਦੇ ਨਾਲ, ਪਰ ਵਰਕ ਹੋ ਕੇ ਪੈਚ ਵਰਕ ਹੋਇਆ ਜੀ। ਠੀਕ ਹੈ ਜੀ, ਵਰਕ ਕਰਕੇ ਪੈਚ ਵਰਕ ਲਗਾਇਆ ਤੇ ਦੁਪੱਟਾ ਰਹੂਗਾ ਜੀ ਕੋਰਾ ਕਾਟਨ ਦਾ। ਫਿਨਿਸ਼ਿੰਗ ਪੱਟੀ ਵੀ ਦਿੱਤੀ ਗਈ ਹੈ ਦੁਪੱਟੇ ਉੱਪਰ ਤੇ ਬਲੌਕ ਪੇਂਟਿੰਗ ਵੀ ਹੋਈ ਹੈ ਦੁਪੱਟੇ ਉੱਪਰ ਤੇ ਪੈਚ ਵਰਕ ਵੀ ਹੋਇਆ। ਪ੍ਰਾਈਸ ਸਿਰਫ ਰਹੂਗੀ ਇਹਦੀ ਸਾਢੇ ਤੇਰਾਂ ਸੌ ਰੁਪਏ। ਸਾਢੇ ਤੇਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬੁਟੀਕ ਸਟਾਈਲ ਦੇ ਵਿੱਚ ਰਹੂਗਾ ਜੀ। ਚੈੱਕ ਕਰੋ, ਸੈਂਟਰ ਦੇ ਵਿੱਚ ਲੱਗਿਆ ਹੋਇਆ ਜੀ ਇਹਦੇ ਚਿਕਨ ਵਰਕ ਦਾ ਪੈਚ, ਬਹੁਤ ਪਿਆਰਾ ਜਿਹਾ ਚਿਕਨ ਵਰਕ ਦਾ, ਨੀਚੇ ਲੈਸਾਂ ਨਾਲ ਵੀ ਇਹਦਾ ਡਿਜ਼ਾਈਨ ਹੋਇਆ, ਚਿਕਨ ਵਰਕ ਦਾ ਲੱਗਿਆ ਹੋਇਆ ਪੈਚ। ਇਹਦਾ ਜਿਹੜੀ ਬਾਟਮ ਆਊਗੀ ਜੀ ਬਲੈਕ ਕਲਰ ਦੀ ਆਊਗੀ ਤੇ ਦੁਪੱਟਾ ਵੀ ਰਹੂਗਾ ਜੀ ਇਹਦੇ ਨਾਲ ਕੋਰਾ ਕਾਟਨ ਦਾ। ਸੈਂਟਰ ਦੇਖੋ ਜੀ, ਬਹੁਤ ਪਿਆਰਾ ਸੈਂਟਰ ਬਣਿਆ ਹੋਇਆ ਇਹਦਾ। ਦੇਖੋ ਜੀ, ਚਿਕਨ ਵਰਕ ਦੇ ਪੀਸ ਲਾ ਕੇ ਡਿਜ਼ਾਈਨਰ ਜਿਹਾ ਸੂਟ ਬਣਾਇਆ ਬੁਟੀਕ ਸਟਾਈਲ ਦੇ ਵਿੱਚ ਤੇ ਕੋਰਾ ਕਾਟਨ ਦਾ ਰਹੂਗਾ ਜੀ ਦੁਪੱਟਾ। ਦੁਪੱਟੇ ਦਾ ਡਿਜ਼ਾਈਨ ਦੇਖੋ, ਦੇਖੋ ਪੈਚ ਲਗਾ ਕੇ ਬਹੁਤ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਤੇ ਇਹਦੀ ਪ੍ਰਾਈਸ ਰਹੂਗੀ ਜੀ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਪੂਰਾ ਖੁੱਲਾ ਡੁੱਲਾ ਰਹੂਗਾ ਜੀ ਦੁਪੱਟਾ। ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਕਾਵਿਆ ਦਾ ਰਹੂਗਾ ਜੀ। ਕਾਵਿਆ ਦਾ ਨੈਕ ਟਾਈ ਬਣੀ ਹੋਈ ਹੈ, ਚੈੱਕ ਕਰੋ ਜੀ, ਉੱਪਰ ਬਹੁਤ ਪਿਆਰੀ ਕਾਵਿਆ ਬ੍ਰਾਂਡ ਦਾ ਸੂਟ ਰਹੂਗਾ। ਇਹ ਵਾਲੀ ਰਹੂਗੀ ਜੀ ਬ੍ਰਾਂਡਡ ਬਾਟਮ ਤੇ ਇਹ ਵਾਲਾ ਰਹੂਗਾ ਜੀ ਕਾਟਨ ਦਾ ਦੁਪੱਟਾ। ਠੀਕ ਹੈ ਜੀ, ਟਸਲਸ ਲੱਗੇ ਹੋਏ ਆ ਦੁਪੱਟੇ ਉੱਪਰ, ਲੈਸਸ ਲੱਗੀ ਹੋਈ ਹੈ, ਬਹੁਤ ਪਿਆਰਾ ਜਿਹਾ ਦੁਪੱਟਾ ਰਹੂਗਾ। ਪ੍ਰਾਈਸ ਰਹੂਗੀ ਸਾਢੇ ਸੱਤ ਸੌ। ਦੇਖੋ ਜੀ, ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ ਜੀ। ਕਾਵਿਆ ਦਾ ਸੂਟ ਰਹੂਗਾ ਜੀ।
ਸਾਢੇ ਸੱਤ ਸੌ ਵਿੱਚ ਤੁਸੀਂ ਲੈ ਸਕਦੇ ਹੋ ਜੀ ਇਹ ਵਾਲਾ ਸੂਟ। ਅਗਲਾ ਸੂਟ ਰਹੂਗਾ ਜੀ ਇਹ ਵਾਲਾ, ਚੈੱਕ ਕਰੋ। ਇਹ ਵੀ ਲੈਸਾਂ ਲਗਾ ਕੇ ਡਿਜ਼ਾਈਨ ਹੋਇਆ ਜੀ ਇਹਦੇ ਉੱਪਰ, ਤੇ ਇਹ ਵਾਲੀ ਰਹੂਗੀ ਜੀ ਨਾਲ ਬਾਟਮ। ਉੱਪਰ ਬਾਟਮ ਦੇ ਵੀ ਉੱਪਰ ਵਰਕ ਹੋਇਆ, ਦੇਖੋ ਜੀ, ਮੂਰੀ ਵਰਕ ਹੋਇਆ ਜੀ ਬਾਟਮ ਉੱਪਰ, ਚੈੱਕ ਕਰੋ। ਇਹ ਆਊਗਾ ਜੀ ਇਹਦਾ ਮੂਰੀ ਵਰਕ ਤੇ ਇਹ ਆਊਗਾ ਜੀ ਇਹਦਾ ਦੁਪੱਟਾ। ਇਹ ਵੀ ਤੁਸੀਂ ਸੂਟ ਲੈ ਸਕਦੇ ਹੋ ਸਿਰਫ ਸਾਢੇ ਪੰਜ ਸੌ ਵਿੱਚ। ਸਾਢੇ ਪੰਜ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ। ਦੁਪੱਟੇ ਦਾ ਡਿਜ਼ਾਈਨ ਦੇਖੋ ਜੀ, ਕਾਟਨ ਦਾ ਰਹੂਗਾ ਦੁਪੱਟਾ। ਸਾਢੇ ਪੰਜ ਸੌ ਦਾ ਸੂਟ ਰਹੂਗਾ ਜੀ ਇਹ, ਚੈੱਕ ਕਰੋ ਜੀ। ਕਲਰ ਥੋੜਾ ਡਲ ਆ ਰਿਹਾ, ਥੋੜਾ ਜਿਹਾ ਚੇਂਜ, ਬਾਟਮ ਦਾ ਕਲਰ ਚੇਂਜ ਆ ਰਿਹਾ, ਪਰ ਮੈਚਿੰਗ ਆ ਜੀ, ਦੁਪੱਟੇ ਨਾਲ ਮੈਚਿੰਗ ਆ ਬਾਟਮ, ਤੇ ਦੁਪੱਟਾ ਵੀ ਥੋੜਾ ਡਲ ਆ ਰਿਹਾ, ਪਰ ਬਹੁਤ ਸੋਹਣਾ ਜਿਹਾ ਫਰੋਜੀ ਜਾਂ ਲਾਈਟ ਫਰੋਜੀ ਜਿਹਾ ਕਲਰ ਹੋਊਗਾ ਜੀ ਇਹਦਾ, ਬਹੁਤ ਪਿਆਰਾ ਜਿਹਾ। ਇਹ ਵਾਲਾ ਸੂਟ ਦੇਖੋ ਜੀ, ਸੇਮ ਤੁਹਾਨੂੰ ਪਹਿਲਾਂ ਓਪਨ ਕਰਕੇ ਦਿਖਾਇਆ ਸੀ, ਇਹ ਵਾਲਾ ਕਲਰ ਹੈ ਜੀ ਪੈਰਟ, ਬਹੁਤ ਹੀ ਪਿਆਰਾ ਜਿਹਾ, ਤੇ ਪ੍ਰਾਈਸ ਇਹਦੀ ਸਾਢੇ ਪੰਜ ਸੌ ਰਹਿਣ ਵਾਲੀ ਹੈ। ਇਹ ਸਨ ਅੱਜ ਦੇ ਸਾਡੇ ਸੂਟ ਦੀ ਦੁਪੱਟਾ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ।